ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਸੋ ਤੁਸੀਂ ਸੋਚਦੇ ਹੋਵੋਗੇ ਗਾਣੇ ਬੜੇ ਗਾਏ ਜਾ ਰਹੇ ਆ, ਲੇਕਿਨ ਅੱਜ ਮਾਹੌਲ ਹੀ ਇਦਾਂ ਦਾ ਬਣ ਗਿਆ, ਤੁਹਾਨੂੰ ਦਿਖਾ ਦਈਏ ਪੰਜਾਬ ਦੇ ਵਿੱਚ ਮੌਜੂਦ ਆ, ਲੇਕਿਨ ਇੱਥੇ ਕਸੂਰੀ ਜੁੱਤੀ ਬਣਦੀ ਹੈ। ਇਹ ਪੰਜਾਬੀ ਜੁੱਤੀ ਇੱਥੇ ਬਣਦੀ ਹੈ, ਲੇਕਿਨ ਨਾਲ ਦੇ ਨਾਲ ਜਿਹੜੀ ਪਾਕਿਸਤਾਨ ਤੋਂ ਖਾਸ ਜੁੱਤੀ ਵੀ ਮੰਗਾਈ ਜਾਂਦੀ ਹੈ, ਇੱਥੇ ਉਹਨੂੰ ਤਿਆਰ ਕੀਤਾ ਜਾਂਦਾ ਮਟੀਰੀਅਲ ਮੰਗਵਾ ਕੇ।
ਇਸ ਮਾਰਕੀਟ ਦੇ ਵਿੱਚ ਘੱਟੋ ਘੱਟ ਵੀ 80 ਤੋਂ 90 ਸਾਲ ਪੁਰਾਣੀਆਂ ਦੁਕਾਨਾਂ ਨੇ, 100-100 ਸਾਲ ਤੋਂ ਵੀ ਉੱਪਰ ਦੁਕਾਨਾਂ ਸੀ। ਅੱਜ ਸਮੇਂ ਦੇ ਹਿਸਾਬ ਨਾਲ ਮਹਿੰਗਾਈ ਦੇ ਤੌਰ ਦੇ ਵਿੱਚ ਚਮੜਾ ਮਹਿੰਗੇ ਕਰਕੇ, GST ਕਰਕੇ ਆਹ ਥੋੜ੍ਹੇ ਟੋਟਲ ਹੀ ਸਾਰੇ ਕੰਮ ਛੱਡ ਗਏ।
ਭਾਜੀ, ਸ਼ੁਰੂਆਤ ਕਿੱਦਾਂ ਹੋਈ ਸੀਗੀ? ਕੌਣ ਬਣਾਉਂਦਾ ਸੀਗਾ ਪਹਿਲਾਂ ਪਰਿਵਾਰ ਦੇ ਵਿੱਚ? ਸਰਮੋਰ ਕੌਣ ਸੀਗੀ ਜਿਹੜੇ ਕੰਮ ਦੀ?
ਸਾਡੇ ਜਿਹੜੇ ਬਜ਼ੁਰਗ ਸੀ ਉਹ ਪਾਕਿਸਤਾਨੋਂ ਆਏ ਸੀ। ਜਿਹੜੀ ਚੀਜ਼ ਅਸੀਂ ਬਣਾਉਂਦੇ ਹਾਂ, ਅਸੀਂ ਖੁਦ ਹੁਣ ਪਾਕਿਸਤਾਨੋਂ ਮੰਗਵਾਉਂਦੇ ਹਾਂ। ਜਿਹੜੀ ਕਢਾਈ ਨਿਕਲਦੀ ਆ ਉਹ ਯਾਨੀ ਕਿ ਮੀਨਾਕਾਰੀ ਦੇ ਤੌਰ ਦੇ ਵਿੱਚ ਉੱਧਰੋਂ ਅਸੀਂ ਖੁਦ ਮੰਗਵਾਉਂਦੇ ਹਾਂ। ਜਿਹੜਾ ਆਹ ਮਟੀਰੀਅਲ ਆ ਜੀ, ਆਹ ਅਸੀਂ ਆਹ ਪਾਕਿਸਤਾਨੋਂ ਮੰਗਵਾਉਂਦੇ ਹਾਂ।
ਅੱਛਾ, ਇਹ ਵਾਲਾ?
ਹਾਂਜੀ, ਆਹ ਜਿਹੜਾ ਕਢਾਈ ਨਿਕਲ ਕੇ ਆਹ ਪਾਕਿਸਤਾਨੋਂ ਆਈ ਆ।
ਇਹ ਪਾਕਿਸਤਾਨ ਤੋਂ ਆਈ ਹੈ।
ਇਸ ਨੂੰ ਤਿੱਲਾ ਆਖਿਆ ਜਾਂਦਾ।
ਅੱਛਾ।
ਹਾਂਜੀ, ਇਹਦੇ ਨਾਲ ਆਹ ਹੱਥ ਦੇ ਨਾਲ ਕਢਾਈ ਨਿਕਲਦੀ ਆ, ਉੱਪਰ ਤਿੱਲਾ ਹੁੰਦਾ, ਥੱਲੇ ਧਾਗਾ। ਕਹਿੰਦੇ ਸਾਡੇ ਫਾਦਰ ਕਹਿੰਦੇ ਸੀ ਸਾਡੇ ਜੁੱਤੀ ਸਾਡੀ ਦੁਕਾਨ ਤੋਂ ਗਿਆਨੀ ਜੈਲ ਸਿੰਘ ਤੱਕ ਜੁੱਤੀ ਗਈ, ਰਾਸ਼ਟਰਪਤੀ ਤੱਕ।
ਅੱਛਾ, ਗਿਆਨੀ ਜੈਲ ਸਿੰਘ ਨੇ।
ਹਾਂਜੀ, ਆਹ ਜਿਹੜੀ ਵੈਰਾਈਟੀ ਹੈਗੀ ਇਹਨੂੰ ਖੁੱਸਾ ਕਹਿੰਦੇ ਆ, ਪਾਕਿਸਤਾਨੋਂ ਅਸੀਂ ਖੁਦ ਮੰਗਵਾਉਂਦੇ ਆ। ਆਹ ਖੁੱਸਾ ਪਾਕਿਸਤਾਨ ਦਾ ਬਣਿਆ, ਸਾਡੀ ਇਹਦੇ ਉੱਪਰ ਕੋਈ ਮੀਨਾਕਾਰੀ ਨਹੀਂ ਕੀਤੀ ਹੈਗੀ। ਆਹ ਟੋਟਲ ਹੀ ਇੰਡੀਆ 'ਚ ਨਹੀਂ ਬਣਦਾ।
ਕਿ ਮਤਲਬ ਇੰਨੀ ਕੁ ਪਿਆਰੀ ਜੁੱਤੀ ਬਣੀ ਹੈ ਕਿ ਸ਼ਾਇਦ ਮੈਨੂੰ ਲੱਗਦਾ ਵੱਡੇ ਵੱਡੇ ਸ਼ੋਰੂਮ ਜਾਂ ਕੋਈ ਸੋਚ ਵੀ ਨਹੀਂ ਸਕਦੇ ਇਸ ਤਰੀਕੇ ਦਾ, ਇੰਨੀ ਫਿਨਿਸ਼ਿੰਗ ਨਾਲ ਜੁੱਤੀ ਤਿਆਰ।
ਆਹ ਭਾਜੀ ਪਿਓਰ ਗੋਕੇ ਦੀ ਚਮੜੇ ਦੀ ਜੁੱਤੀ ਆ, ਠੀਕ ਹੈ ਜੀ।
ਹਾਂ,
ਇਹਦੇ ਵਿੱਚ ਆ ਗਰਮੀਆਂ 'ਚ ਜ਼ਿਆਦਾ ਚੱਲਦੀ ਆ। ਇਹਦੇ ਵਿੱਚ ਜਿੰਨਾ ਵੀ ਜਿਸ ਤਰ੍ਹਾਂ ਸਰੀਰ ਦਾ ਪਸੀਨਾ ਹੈਗਾ ਨਾ, ਇਹਨੇ ਜਿੰਨਾ ਵੀ ਡਿਫੈਕਟ ਤੁਹਾਡੇ ਸਰੀਰ 'ਚ ਇਹਨੇ ਪੀ ਜਾਣਾ।
ਕਿੰਨੀਆਂ ਦੁਕਾਨਾਂ ਸੀਗੀਆਂ ਵੈਸੇ ਜਦੋਂ ਕੰਮ ਸ਼ੁਰੂ ਕੀਤਾ ਤੇ ਹੁਣ ਕਿੰਨੀਆਂ ਰਹਿ ਗਈਆਂ ਜਿਹੜੀਆਂ?
ਇਸ ਮਾਰਕੀਟ ਦੇ ਵਿੱਚ ਘੱਟੋ ਘੱਟ 70 ਦੁਕਾਨਾਂ ਤੋਂ ਲਾ ਕੇ 80 ਦੁਕਾਨਾਂ ਸੀ।
ਤੇ ਹੁਣ ਤਿੰਨ ਹੀ ਰਹਿ ਗਈਆਂ ਸਿਰਫ। ਮਹਿੰਗਾਈ ਕਾਫੀ।
ਇਸੇ ਸਿਰਫ 80 ਦੁਕਾਨ ਇੱਕੋ ਰਹਿ ਗਈ ਹੱਥੀਂ ਕੰਮ ਕਰਨ ਵਾਲੇ, ਬਾਕੀ ਜਿਹੜੀਆਂ ਇੱਕ ਦੋ ਦੁਕਾਨਾਂ ਉਹ ਤਿੰਨ ਜਾਂ ਚਾਰ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ। ਜਿਹੜਾ ਪਿਓਰ ਚਮੜੇ ਦੀ ਜੁੱਤੀ ਪਾਏਗਾ ਉਹਨੂੰ ਚਮੜੀ ਦੇ ਰੋਗ ਨਹੀਂ ਲੱਗਣਗੇ। ਇਸ ਤਰ੍ਹਾਂ ਰਬੜ ਪਾਉਂਦੇ ਨੇ, ਉਹਦੇ ਵਿੱਚ ਸਮੈਲ ਗਾਂਹ ਗਰਮੀ ਆਉਣੀ ਆ, ਸਮੈਲ ਆਉਣੀ ਆ। ਜਦੋਂ ਬੂਟ ਤੁਸੀਂ ਸਵੇਰ ਨੂੰ ਪਾ ਲਓ, ਸ਼ਾਮਾਂ ਨੂੰ ਖੋਲ੍ਹੋਗੇ ਉਹਦੇ ਵਿੱਚੋਂ ਸਮੈਲ ਆਉਂਦੀ, ਉਹਦੇ ਵਿੱਚੋਂ ਬੋ ਆਉਂਦੀ ਹੈ। ਇਹਦੇ ਵਿੱਚ ਤੁਸੀਂ ਪੈਰ ਗਿੱਲਾ ਕਰਕੇ ਵੀ ਪਾ ਲਓ ਚਮੜੇ ਦਾ, ਇਹਨੇ ਤੁਹਾਡਾ ਸਰੀਰ ਦਾ ਪਸੀਨਾ ਦੇ ਇੱਕ ਦੂਰ ਗੰਦ ਦੇ ਚੂਸਣਾ ਚੂਸਣਾ, ਜਿਹੜਾ ਪੈਰ ਗਿੱਲਾ ਕਰਕੇ ਪਾਉਂਗੇ 1 ਮਿੰਟ ਤੋਂ ਪਹਿਲਾਂ ਸੁੱਕ ਜਾਣਾ।
ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਸੋ ਤੁਸੀਂ ਸੋਚਦੇ ਹੋਵੋਗੇ ਗਾਣੇ ਬੜੇ ਗਾਏ ਜਾ ਰਹੇ ਆ, ਲੇਕਿਨ ਅੱਜ ਮਾਹੌਲ ਹੀ ਇਦਾਂ ਦਾ ਬਣ ਗਿਆ, ਤੁਹਾਨੂੰ ਦਿਖਾ ਦਈਏ ਪੰਜਾਬ ਦੇ ਵਿੱਚ ਮੌਜੂਦ ਆ, ਲੇਕਿਨ ਇੱਥੇ ਕਸੂਰੀ ਜੁੱਤੀ ਬਣਦੀ ਹੈ। ਤੁਹਾਨੂੰ ਲੱਗਦਾ ਹੋਏਗਾ ਕਿ ਜਿਹੜੀ ਜੁੱਤੀ ਹੈ ਸਿਰਫ ਪਾਕਿਸਤਾਨ 'ਚ ਹੀ ਬਣਦੀ ਹੈ, ਲੇਕਿਨ ਪੰਜਾਬ ਦੇ ਵਿੱਚ ਇਸ ਤਰੀਕੇ ਦੀ ਜੁੱਤੀ ਬਣਾਈ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਨਾਲ ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਜੁੱਤੀ ਬਣਾ ਰਹੇ ਨੇ। ਇਹ ਪੰਜਾਬੀ ਜੁੱਤੀ ਇੱਥੇ ਬਣਦੀ ਹੈ, ਲੇਕਿਨ ਨਾਲ ਦੇ ਨਾਲ ਜਿਹੜੀ ਪਾਕਿਸਤਾਨ ਤੋਂ ਖਾਸ ਜੁੱਤੀ ਵੀ ਮੰਗਾਈ ਜਾਂਦੀ ਹੈ, ਇੱਥੇ ਉਹਨੂੰ ਤਿਆਰ ਕੀਤਾ ਜਾਂਦਾ ਮਟੀਰੀਅਲ ਮੰਗਵਾ ਕੇ। 100 ਦੁਕਾਨਾਂ ਹੁੰਦੀਆਂ ਸੀਗੀਆਂ, ਲੇਕਿਨ ਹੁਣ ਸਿਰਫ ਤਿੰਨ ਹੀ ਬਚੀਆਂ ਨੇ। ਤੇ ਜਿੱਥੇ ਸਭ ਤੋਂ ਜ਼ਿਆਦਾ ਜਿਹੜੀ ਜਿਨ੍ਹਾਂ ਦੀ ਦੁਕਾਨ ਦੀ ਜੁੱਤੀ ਮਸ਼ਹੂਰ ਆ, ਉੱਥੇ ਤੁਹਾਨੂੰ ਲੈ ਕੇ ਆਏ ਆ, ਗੱਲਬਾਤ ਕਰਦੇ ਆ। ਭਾਜੀ, ਪਹਿਲਾਂ ਤੇ ਆਪਣਾ ਨਾਮ ਦੱਸ ਦਿਓ ਤੇ ਕਿਸ ਤਰ੍ਹਾਂ ਸਾਰਾ ਸ਼ੁਰੂਆਤ ਹੋਈ ਸੀ।
ਸਤਿ ਸ੍ਰੀ ਅਕਾਲ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਨੇ, ਠੀਕ ਹੈ ਜੀ। ਇਸ ਮਾਰਕੀਟ ਦੇ ਵਿੱਚ ਘੱਟੋ ਘੱਟ ਵੀ 80 ਤੋਂ 90 ਸਾਲ ਪੁਰਾਣੀਆਂ ਦੁਕਾਨਾਂ ਨੇ, ਠੀਕ ਹੈ ਜੀ। 100-100 ਸਾਲ ਤੋਂ ਵੀ ਉੱਪਰ ਦੁਕਾਨਾਂ ਸੀ। ਅੱਜ ਸਮੇਂ ਦੇ ਹਿਸਾਬ ਨਾਲ ਮਹਿੰਗਾਈ ਦੇ ਤੌਰ ਦੇ ਵਿੱਚ ਚਮੜਾ ਮਹਿੰਗੇ ਕਰਕੇ, GST ਕਰਕੇ ਆਹ ਥੋੜ੍ਹੇ ਟੋਟਲ ਹੀ ਸਾਰੇ ਕੰਮ ਛੱਡ ਗਏ, ਠੀਕ ਹੈ ਜੀ। ਆਹ ਸਭ ਤੋਂ ਵੱਡੀ ਗੱਲ ਕਿ ਇੱਕ ਆਪਣੀ ਜੁੱਤੀ ਦੀ ਕਢਾਈ ਹੁੰਦੀ ਹੈ, ਇੱਕ ਪਾਕਿਸਤਾਨੋਂ ਵੀ ਅਸੀਂ ਮੰਗਾਉਂਦੇ ਹਾਂ। ਜਿਹੜੇ ਪੈਸੇ ਸ਼ੌਂਕੀ ਗਾਹਕ ਹੈਗੇ ਨੇ, ਫੋਰਨ ਵਿੱਚੋਂ ਆਉਂਦੇ ਨੇ, ਸਾਡੇ ਕੋਲ ਮੰਗਵਾਉਂਦੇ ਵੀ ਨੇ, ਔਨਲਾਈਨ ਵੀ ਮੰਗਵਾਉਂਦੇ ਨੇ, ਠੀਕ ਹੈ ਜੀ। ਉਂਝ ਵੀ ਸਾਈਆਂ ਦੇ ਕੇ ਬਣਵਾਉਂਦੇ ਨੇ ਸਪੈਸ਼ਲ। ਹਾਂਜੀ।
ਭਾਜੀ, ਸ਼ੁਰੂਆਤ ਕਿੱਦਾਂ ਹੋਈ ਸੀਗੀ? ਕੌਣ ਬਣਾਉਂਦਾ ਸੀਗਾ ਪਹਿਲਾਂ ਪਰਿਵਾਰ ਦੇ ਵਿੱਚ? ਸਰਮੌਰ ਕੌਣ ਸੀਗੀ ਜਿਹੜੇ ਕੰਮ ਦੀ?
ਸਾਡੇ ਜਿਹੜੇ ਬਜ਼ੁਰਗ ਸੀ, ਉਹ ਪਾਕਿਸਤਾਨੋਂ ਆਏ ਸੀ, ਠੀਕ ਹੈ ਜੀ। ਏਰੀਏ ਦਾ ਸਾਨੂੰ ਪਤਾ ਨਹੀਂ, ਲਾਹੌਰ ਦੇ ਸੀ ਕਿ ਹੋਰ ਕਿਸੇ ਸ਼ਹਿਰ ਦੇ, ਆਪਾਂ ਨੂੰ ਨਹੀਂ, ਆਪਣੀ ਹੋਸ਼ ਤੋਂ ਪਹਿਲਾਂ ਹੀ ਉਹ ਗੁਜ਼ਰ ਗਏ ਸੀ, ਠੀਕ ਹੈ ਜੀ। ਜਿਹੜੀ ਚੀਜ਼ ਅਸੀਂ ਬਣਾਉਂਦੇ ਹਾਂ, ਅਸੀਂ ਖੁਦ ਹੁਣ ਪਾਕਿਸਤਾਨੋਂ ਮੰਗਵਾਉਂਦੇ ਹਾਂ। ਜਿਹੜੀ ਕਢਾਈ ਨਿਕਲਦੀ ਆ ਉੱਧਰ, ਯਾਨੀ ਕਿ ਮੀਨਾਕਾਰੀ ਦੇ ਤੌਰ ਦੇ ਵਿੱਚ ਉੱਧਰੋਂ ਅਸੀਂ ਖੁਦ ਮੰਗਵਾਉਂਦੇ ਹਾਂ। ਹਾਂਜੀ।
ਤੇ ਪਾਕਿਸਤਾਨ ਤੋਂ ਆਉਂਦੀ ਕਿੱਦਾਂ ਫਿਰ? ਕਿਉਂਕਿ ਪਾਕਿਸਤਾਨ ਤੋਂ ਬਹੁਤ ਜ਼ਿਆਦਾ ਸਾਡਾ ਇੰਪੋਰਟ ਐਕਸਪੋਰਟ ਨਹੀਂ ਚੱਲਦਾ, ਫਿਰ ਤੁਹਾਡਾ ਮਾਲ ਕਿੱਦਾਂ ਪਹੁੰਚਦਾ ਪਾਕਿਸਤਾਨ ਤੋਂ ਹਜੇ ਵੀ ਇੰਨੇ ਸਾਲਾਂ ਤੋਂ ਲਗਾਤਾਰ?
ਅਸੀਂ ਨਹੀਂ ਮੰਗਵਾਉਂਦੇ, ਸਾਡੇ ਤੋਂ ਜਿਹੜੇ ਉੱਚੇ ਵਪਾਰੀ ਹੈਗੇ ਨੇ, ਠੀਕ ਹੈ ਜੀ, ਉਹਨਾਂ ਦੇ ਰਿਸ਼ਤੇਦਾਰ ਪਾਕਿਸਤਾਨ ਹੈਗੇ ਨੇ, ਉਹ ਔਨਲਾਈਨ ਮੰਗਵਾਉਂਦੇ ਨੇ। ਜਿਸ ਤਰ੍ਹਾਂ ਵਾਇਆ ਸਾਊਦੀ ਅਰਬ ਹੋਇਆ ਜਾਂ ਦੁਬਈ ਹੋਇਆ, ਇੱਧਰੋਂ ਉਹਨਾਂ ਉਹ ਮੰਗਵਾਉਂਦੇ ਨੇ। ਹਾਂਜੀ, ਵਾਇਆ ਉਹ ਘੁੰਮ ਕੇ ਆਉਂਦੇ।
ਤੇ ਭਾਜੀ, ਵੈਸੇ ਕਿੰਨਵੀਂ ਪੀੜ੍ਹੀ ਹੈ ਤੁਹਾਡੀ ਜਿਹੜੀ ਇੱਥੇ ਬੈਠ ਕੇ ਕੰਮ ਕਰਦੀ ਪਈ ਹੈ?
ਸਾਡੀ ਤੀਜੀ ਪੀੜ੍ਹੀ ਹੈ ਜੀ।
ਤੀਜੀ ਪੀੜ੍ਹੀ ਹੈ।
ਹਾਂਜੀ, ਸਾਡੀ ਤੀਜੀ ਪੀੜ੍ਹੀ।
ਤੇ ਭਾਜੀ, ਫਰਕ ਦੱਸੋਗੇ, ਮਤਲਬ ਕੀ ਹੁੰਦਾ ਪੰਜਾਬੀ ਜੁੱਤੀ ਤੇ ਪਾਕਿਸਤਾਨੀ ਜੁੱਤੀ ਦੇ ਵਿੱਚ? ਤੇ ਥੋੜਾ ਜਿਹਾ ਚਲੋ ਬਣਾਉਣ ਨੂੰ ਤਾਂ ਸਮਾਂ ਲੱਗਦਾ ਹੋਏਗਾ, ਥੋੜਾ ਥੋੜਾ ਦੱਸੋ ਕਿ ਤਿਆਰ ਕਿੱਦਾਂ ਹੁੰਦੀ ਹੈ ਵੈਸੇ।
ਹਾਂਜੀ, ਠੀਕ ਹੈ ਜੀ। ਆਹ ਨਾ ਪੰਨੀ ਆਹ ਚੱਕ ਦਿਓ। ਜਿਹੜਾ ਆਹ ਮਟੀਰੀਅਲ ਆ ਜੀ, ਆਹ ਅਸੀਂ ਆਹ ਪਾਕਿਸਤਾਨ ਨੂੰ ਮੰਗਵਾਉਂਦੇ ਹਾਂ।
ਅੱਛਾ, ਇਹ ਵਾਲਾ?
ਹਾਂਜੀ, ਆਹ ਜਿਹੜਾ ਕਢਾਈ ਨਿਕਲ ਕੇ ਆਹ ਪਾਕਿਸਤਾਨ ਨੂੰ ਆਈ ਆ, ਬਣਾਉਂਦੇ ਹਾਂ ਆਪ।
ਇਹ ਪਾਕਿਸਤਾਨ ਤੋਂ ਆਈ ਹੈ। ਤੇ ਪਾਕਿਸਤਾਨ ਦਾ ਵੀ ਕੋਈ ਪੱਕਾ ਸ਼ਹਿਰ ਹੁੰਦਾ ਕਿ ਜਿੱਥੋਂ ਮਰਜ਼ੀ, ਮਤਲਬ ਮੇਨ ਸਾਰੇ ਪਾਕਿਸਤਾਨ 'ਚ ਹੀ?
ਆਮ ਪਿੰਡਾਂ ਵਿੱਚੋਂ ਜਿਹੜੇ ਉੱਥੋਂ ਦੇ ਵਪਾਰੀ ਹੈਗੇ ਨੇ, ਉਹ ਪਿੰਡਾਂ ਦੇ ਵਿੱਚੋਂ ਸਪਲਾਈ ਕਰਕੇ ਜਿਹੜੀਆਂ ਆਮ ਘਰਾਂ ਦੇ ਵਿੱਚ ਜਨਾਨੀਆਂ ਨੇ, ਉਹ ਤਿੱਲਾ ਕੱਢਦੀਆਂ ਹੱਥ ਨਾਲ, ਠੀਕ ਹੈ ਜੀ, ਉਹ ਫਿਰ ਸਪਲਾਈ ਕਰਦੇ ਨੇ।
ਅੱਛਾ, ਤਿੱਲਾ ਕੀ ਹੁੰਦਾ? ਤਿੱਲਾ ਬੜਾ ਸੁਣਿਆ, ਤਿੱਲੇ ਵਾਲੀ ਜੁੱਤੀ ਵੀ ਕਹਿੰਦੇ ਮੇਰੇ ਹਿਸਾਬ ਨਾਲ। ਤਿੱਲਾ ਕੀ ਹੁੰਦਾ?
ਹਾਂਜੀ, ਤਿੱਲਾ ਨਾ ਇਸ ਚੀਜ਼ ਨੂੰ ਆਖਿਆ ਜਾਂਦਾ। ਆਹ ਵੇਖੋ, ਆਹ ਪਾਕਿਸਤਾਨ ਨੂੰ ਤਿੱਲਾ ਵੀ ਮੰਗਾਉਂਦੇ, ਆਹ ਚੀਜ਼ ਇਸ ਨੂੰ ਤਿੱਲਾ ਆਖਿਆ ਜਾਂਦਾ।
ਅੱਛਾ,
ਹਾਂਜੀ, ਇਹਦੇ ਨਾਲ ਆਹ ਹੱਥ ਦੇ ਨਾਲ ਕਢਾਈ ਨਿਕਲਦੀ ਆ, ਉੱਪਰ ਤਿੱਲਾ ਹੁੰਦਾ, ਥੱਲੇ ਧਾਗਾ।
ਤੇ ਇਹ ਕਾਹਦਾ ਬਣਿਆ ਹੁੰਦਾ? ਇਹ ਕੋਈ ਆਪਣਾ ਮਟੀਰੀਅਲ ਪਲਾਸਟਿਕ ਦਾ ਬਣਦਾ।
ਆਹ ਪਲਾਸਟਿਕ ਦਾ ਬਣਦਾ ਜੀ। ਹਾਂਜੀ, ਪਲਾਸਟਿਕ।
ਤੇ ਜਿਹੜਾ ਇਹ ਸਾਰਾ ਬਾਕੀ ਚਮੜਾ ਹੁੰਦਾ, ਚਮੜਾ ਹੁੰਦਾ ਇਹ ਸਾਰਾ
ਟੋਟਲ ਹੀ ਚਮੜਾ ਲੱਗਦਾ ਜੀ। ਸਾਡੇ ਜਿਹੜਾ ਮਟੀਰੀਅਲ ਸਾਡੇ ਚਮੜੇ ਕੰਮ ਆਉਂਦਾ, ਸਾਡੇ ਬੱਕਰੇ ਦਾ ਵੀ ਆਉਂਦਾ, ਗਾਂ ਦਾ ਵੀ ਆਉਂਦਾ, ਅਤੇ ਸੋਲ ਬਣਦਾ ਉਹ ਪਿਓਰ ਮੱਝ ਦਾ ਸੋਲ ਹੁੰਦਾ ਜੀ।
ਅੱਛਾ ਜੀ।
ਹਾਂਜੀ,
ਤੇ ਵੈਸੇ ਕੀ ਰੇਟ ਸ਼ੁਰੂ ਕੀਤੀ ਸੀ ਕਿ ਜੁੱਤੀ ਤੇ ਹੁਣ ਕਿੱਥੇ ਰੇਟ ਆ ਗਿਆ ਇਹਦਾ?
ਅਸੀਂ ਤਾਂ ਸੁਣਨ ਦੇ ਸਮੇਂ ਦੇ ਆਉਂਦੇ ਹਾਂ ਕਿ 3-4 ਰੁਪਏ ਤੋਂ ਚਾਲੂ ਇਸ ਮਾਰਕੀਟ ਦੇ ਵਿੱਚ ਸਟਾਰਟ ਹੋਇਆ ਸੀ।
ਕੀ ਬਾਤ ਹੈ।
3-4 ਰੁਪਏ ਦੀ ਜੁੱਤੀ ਵਿਕਦੀ ਸੀ। ਹੌਲੀ ਹੌਲੀ ਸਾਡੀ ਹੋਸ਼ ਦੇ ਵਿੱਚ ਜਦੋਂ ਮੈਂ ਕੰਮ ਕਰਨ ਲੱਗਾ, 300-350 ਰੁਪਏ ਦੀ, 250 ਰੁਪਏ ਤੋਂ ਜੁੱਤੀ ਉੱਪਰ ਰੇਟ ਸੀ ਜਦੋਂ ਮੈਂ ਸਟਾਰਟ ਕੀਤਾ। ਹਾਂਜੀ, ਅੱਜ ਸਿੰਪਲ ਜੁੱਤੀ ਜਿਹੜੀ ਹੈਗੀ ਹੈ, ਸਿਰਫ ਮਹਿੰਗਾਈ ਅੱਜ ਫੈਸ਼ਨ ਦੇ ਯੁੱਗ ਦੇ ਵਿੱਚ ਰਬੜ ਦੇ ਬੂਟ ਪਾਉਣ ਉਹ 2-2, 3-3 ਹਜ਼ਾਰ ਰੁਪਇਆ ਖਰਚਦਾ, ਲੇਕਿਨ ਗਾਹਕ ਸਿੰਪਲ ਅੱਜ ਵੀ ਜੁੱਤੀ ਖਰੀਦਣੀ 600-700 ਰੁਪਏ ਤੋਂ ਵੱਧ ਨਹੀਂ ਖਰਚਦਾ।
ਤੇ ਹੁਣ ਅੱਛਾ ਇਹ ਕਿਉਂ ਬ੍ਰਾਂਡ ਜਿਹੜੇ ਵੈਸੇ ਵਿਕਦੇ ਆ, ਉਹ ਵੀ ਲੈਦਰ ਯੂਜ਼ ਕਰਦੇ ਆ?
ਹਾਂਜੀ।
10-10 ਹਜ਼ਾਰ ਦਾ ਬੂਟ ਵੀ ਮੇਰੇ ਹਿਸਾਬ ਨਾਲ ਆਮ ਸ਼ੋਰੂਮ 'ਚ ਵਿਕ ਜਾਂਦਾ ਤੇ ਉਹ ਬਣਦਾ ਵੀ ਮਸ਼ੀਨੀ ਹੈ, ਤੇ ਹੱਥ ਨਾਲ ਇੰਨੀ ਬਜ਼ੁਰਗ ਮਿਹਨਤ ਕਰਦੇ ਆ, ਤੇ ਇਹ ਕਿਉਂ ਫਰਕ, ਲੋਕਾਂ ਦੀ ਸੋਚ 'ਚ ਫਰਕ ਹੈ?
ਮਸ਼ੀਨਾਂ। ਹਾਂਜੀ ਭਾਜੀ, ਉਸ ਚੀਜ਼ ਦੇ ਉੱਪਰ, ਰਬੜ ਦੇ ਉੱਪਰ ਪੈਸੇ ਖਰਚ ਲੈਣਗੇ, ਲੇਕਿਨ ਜਿਹੜਾ ਪਿਓਰ ਲੈਦਰ ਹੈਗਾ ਇਹਦੇ ਉੱਪਰ ਪੈਸੇ ਨਹੀਂ ਗਾਹਕ ਖਰਚਦਾ। ਅੱਜ ਵੀ ਉਹ ਆਹ ਗੱਲ ਕਹਿੰਦਾ ਕਿ ਪੁਰਾਣੇ ਸਮੇਂ 'ਚ ਇੱਥੇ ਆਣ ਕੇ 700 ਵੀ ਗਾਹਕ ਉਹ ਮੰਗੂਗੇ, ਅੱਜ ਵੀ ਹਲੇ ਉਹ 400-500 ਤੋਂ ਸਟਾਰਟ ਹੁੰਦੇ ਨੇ। ਹਾਂਜੀ
ਤੇ ਵੈਸੇ ਫਰਕ ਕਿੰਨਾ ਕੁ ਹੁੰਦਾ ਜਿਹੜੀ ਜੁੱਤੀ ਆਮ ਅਸੀਂ ਪਾਈ ਤੁਰੀ ਫਿਰਦੇ ਆ, ਸਪੋਰਟ ਸ਼ੂਜ਼ ਜਾਂ ਪੰਜਾਬੀ ਜੁੱਤੀ, ਇਹਨਾਂ ਸਾਡਾ ਮੇਨ ਇਤਿਹਾਸ ਕੀ ਜੁੜਦਾ? ਕਿਉਂਕਿ ਪਹਿਲਾਂ ਕਹਿੰਦੇ ਪੁਰਾਣੇ ਬਜ਼ੁਰਗ ਇਹੀ ਪਾਉਂਦੇ ਸੀਗੇ, ਵੱਡੇ ਵੱਡੇ ਕਲਾਕਾਰਾਂ ਦੀ ਗੱਲ ਕਰਾਂ ਸਟੇਜਾਂ ਤੇ ਉਹੀ ਪਾਉਂਦੇ ਹੁੰਦੇ ਸੀਗੇ।
ਹਾਂਜੀ ਹਾਂਜੀ। ਆਹ ਜਿਹੜਾ ਲੈਦਰ ਹੁੰਦਾ ਜੀ, ਇਹਦੇ ਵਿੱਚ ਜਿਸ ਤਰ੍ਹਾਂ ਸਰੀਰ ਦੇ ਵਿੱਚ ਡਿਫੈਕਟ ਪੈ ਜਾਂਦੇ ਨੇ, ਜਿਸ ਤਰ੍ਹਾਂ ਚਮੜੀ ਦੇ ਰੋਗ ਲੱਗਦੇ ਨੇ, ਜਿਹੜਾ ਪਿਓਰ ਚਮੜੇ ਦੀ ਜੁੱਤੀ ਪਾਏਗਾ ਉਹਨੂੰ ਚਮੜੀ ਦੇ ਰੋਗ ਨਹੀਂ ਲੱਗਣਗੇ। ਠੀਕ ਹੈ ਜੀ। ਜਿਸ ਤਰ੍ਹਾਂ ਰਬੜ ਪਾਉਂਦੇ ਨੇ, ਉਹਦੇ ਵਿੱਚ ਸਮੈਲ ਗਾਂਹ ਗਰਮੀ ਆਉਣੀ ਆ, ਸਮੈਲ ਆਉਣੀ ਆ। ਜਦੋਂ ਬੂਟ ਤੁਸੀਂ ਸਵੇਰ ਨੂੰ ਪਾ ਲਓ, ਸ਼ਾਮਾਂ ਨੂੰ ਖੋਲ੍ਹੋਗੇ, ਉਹਦੇ ਵਿੱਚੋਂ ਸਮੈਲ ਆਉਂਦੀ, ਉਹਦੇ ਵਿੱਚੋਂ ਬੋ ਆਉਂਦੀ ਹੈ। ਇਹਦੇ ਵਿੱਚ ਤੁਸੀਂ ਪੈਰ ਗਿੱਲਾ ਕਰਕੇ ਵੀ ਪਾ ਲਓ ਚਮੜੇ ਦਾ, ਇਹਨੇ ਤੁਹਾਡਾ ਸਰੀਰ ਦਾ ਪਸੀਨਾ ਦੇ ਇੱਕ ਦੂਰ ਗੰਦ ਦੇ ਚੂਸਣਾ ਚੂਸਣਾ, ਜਿਹੜਾ ਪੈਰ ਗਿੱਲਾ ਕਰਕੇ ਪਾਉਂਗੇ 1 ਮਿੰਟ ਤੋਂ ਪਹਿਲਾਂ ਸੁੱਕ ਜਾਣਾ। ਹਾਂਜੀ, ਇੱਥੋਂ ਤੱਕ ਕਿ ਹੁਣ ਜਿਹੜਾ ਪਿਓਰ ਗੋਕਾ ਚਮੜਾ ਹੈਗਾ, ਉੱਚੀਆਂ ਉੱਚੀਆਂ ਜਿਹੜੀਆਂ ਚਮੜੀ ਦੇ ਰੋਗਾਂ ਦੀਆਂ ਦਵਾਈਆਂ ਬਣਦੀਆਂ, ਗੋਕੇ ਚਮੜੇ ਪੈਂਦੇ ਨੇ ਉਹਦੇ ਵਿੱਚ।
ਤੇ ਭਾਜੀ ਵੈਸੇ ਚਲੋ ਇੱਕ ਮੇਰਾ ਨਿੱਜੀ ਸਵਾਲ ਵੀ ਸੀਗਾ, ਜਿਵੇਂ ਚਮੜਾ ਆਪਾਂ ਕਹਿੰਦੇ ਆ, ਲੇਕਿਨ ਲੱਗਦਾ ਨਹੀਂ ਕਿ ਜੀਵ ਹੱਤਿਆ ਬਹੁਤ ਹੋ ਰਹੀ ਹੈ ਕਿ ਜਿਵੇਂ ਮਾਸ ਉਹਨਾਂ ਦਾ ਆਪਾਂ ਵਰਤਦੇ ਆ?
ਵੀਰ ਜੀ, ਆਹ ਜਿਹੜਾ ਜੀਵ ਹੱਤਿਆ ਦੇ ਇਹਦੇ ਵਿੱਚ ਕੋਈ ਸਿਸਟਮ ਨਹੀਂ ਹੈਗਾ। ਜਿਹੜੀ ਚੀਜ਼ ਹੈਗੀ ਨਾ, ਜਦੋਂ ਜਾਨਵਰ ਮਰ ਜਾਂਦਾ, ਉਹ ਤੋਂ ਮਰਨ ਤੋਂ ਬਾਅਦ ਇਹਦਾ ਚਮੜਾ ਲਾਹਿਆ ਜਾਂਦਾ। ਇਹਦਾ ਆਹ ਨਹੀਂ ਚੀਜ਼ ਹੈਗੀ ਕਿ ਕਿਸੇ ਦੀ ਜੀਵ ਹੱਤਿਆ ਕਰਕੇ ਬਾਅਦ 'ਚ ਯਾਨੀ ਕਿ ਉਹਦਾ ਚਮੜਾ, ਇਸ ਤਰ੍ਹਾਂ ਨਹੀਂ ਹੈਗਾ। ਆਹ ਮਰੇ ਹੋਏ ਜਾਨਵਰ ਦਾ ਲਾਹਿਆ ਜਾਂਦਾ।
ਮਾਰਿਆ ਨਹੀਂ ਜਾਂਦਾ, ਮਰੇ ਹੋਏ ਜਾਨਵਰ ਦਾ।
ਹਾਂਜੀ
ਤੇ ਭਾਜੀ ਵੈਸੇ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਮਾਪਿਓ ਕਰਦੇ ਸੀਗੇ, ਤੁਹਾਡਾ ਪੁਰਾਣਾ ਕੰਮ ਹੈ, ਅੱਗੇ ਤੁਸੀਂ ਆਪਣੇ ਬੱਚਿਆਂ ਨੂੰ ਨਹੀਂ ਕੰਮ 'ਚ ਪਾਇਆ ਇਹ?
ਵੀਰ ਜੀ, ਆ ਮਹਿੰਗਾਈ ਦੇ ਤੌਰ ਦੇ ਉੱਪਰ ਜਦੋਂ ਦਾ ਚਮੜੇ ਦੇ ਉੱਪਰ GST ਲੱਗੀ ਆ, ਠੀਕ ਹੈ ਜੀ, ਇੱਥੋਂ ਤੱਕ ਕਿ ਪਿੰਡਾਂ ਦੇ ਵਿੱਚ ਅੱਗੇ ਕੱਚੇ ਚਮੜੇ ਜਿਹੜੇ ਡੰਗਰਾਂ ਤੋਂ ਲਾਹੁੰਦੇ ਸੀ ਨਾ ਚਾਮੜੀ, ਉਹ ਹੱਡਾ ਰੋੜੀ ਦੀਆਂ ਬੋਲੀਆਂ ਕਰਕੇ ਤੇ ਪਿੰਡਾਂ ਦੀਆਂ ਵਿੱਚੋਂ ਲੈਂਦੇ ਸੀ। ਅੱਜ ਉਹ ਇੱਥੋਂ ਤੱਕ ਕਿ ਹੱਡਾ ਰੋੜੀ ਦਾ ਕੰਮ ਬੰਦ ਹੋ ਚੁੱਕਾ। ਉਹ ਖੁਦ ਕਿਸੇ ਜ਼ਿਮੀਂਦਾਰ ਦਾ ਇੱਕ ਡੰਗਰ ਮਰ ਜਾਂਦਾ, ਇੱਕ ਉਲਟੇ ਉਹਨਾਂ ਕੋਲ ਪੈਸੇ ਲੈਂਦੇ ਨੇ। ਉਹ ਸਿਰਫ ਇਸ ਕਰਕੇ ਕਿਉਂਕਿ ਚਮੜੇ ਦੇ GST ਲੱਗ ਜਾਣ ਕਰਕੇ। ਵੱਡੀਆਂ ਵੱਡੀਆਂ ਜਿਹੜੀਆਂ ਫਰਮਾਂ ਹੈਗੀਆਂ, ਜਿਸ ਤਰ੍ਹਾਂ ਕੰਪਨੀਆਂ ਹੀ, ਫੈਕਟਰੀਆਂ ਹੀ, ਠੀਕ ਹੈ ਜੀ, ਤੇ ਉਹ ਬੰਦ ਹੋ ਗਈਆਂ। ਇਹਦੇ ਜਿਹੜੇ ਕੈਮੀਕਲ ਹੈਗੇ ਨੇ, ਉਹਦੇ ਉੱਪਰ GSTਆਂ ਲਾਤੀਆਂ, ਠੀਕ ਹੈ ਜੀ। ਤੇ ਆਉਣ ਵਾਲਾ ਜਿਹੜਾ ਗਰੀਬ ਪਰਿਵਾਰ ਹੈਗਾ ਸੀ, ਕੰਮ ਕਰਦੇ ਸੀ, ਉਹ ਜਦੋਂ ਮਹਿੰਗਾਈ ਦੇ ਤੌਰ 'ਤੇ ਫਿਰ ਉਹ ਕੰਮ ਛੱਡ ਗਏ ਨੇ। ਰੈਡੀਮੇਡ ਹੀ ਲਈ ਆਉਂਦੇ, ਰੈਡੀਮੇਡ ਹੀ ਵੇਚੀ ਜਾਂਦੇ, ਚਾਹੇ ਉਹ ਹੰਢੇ ਚਾਹੇ ਨਾ ਹੰਢੇ।
ਕਿੰਨੀਆਂ ਦੁਕਾਨਾਂ ਸੀਗੀਆਂ ਵੈਸੇ ਜਦੋਂ ਕੰਮ ਸ਼ੁਰੂ ਕੀਤਾ ਤੇ ਹੁਣ ਕਿੰਨੀਆਂ ਰਹਿ ਗਈਆਂ ਜਿਹੜੀਆਂ?
ਇਸ ਮਾਰਕੀਟ ਦੇ ਵਿੱਚ ਘੱਟੋ ਘੱਟ 70 ਦੁਕਾਨਾਂ ਤੋਂ ਲਾ ਕੇ 80 ਦੁਕਾਨਾਂ ਸੀ।
ਤੇ ਹੁਣ ਤਿੰਨ ਹੀ ਰਹਿ ਗਈਆਂ ਸਿਰਫ ਮਹਿੰਗਾਈ ਕਾਰਨ।
ਇਸੇ ਸਿਰਫ 80 ਦੁਕਾਨ ਇੱਕੋ ਰਹਿ ਗਈ ਹੱਥੀਂ ਕੰਮ ਕਰਨ ਵਾਲੇ, ਬਾਕੀ ਜਿਹੜੀਆਂ ਇੱਕ ਦੋ ਦੁਕਾਨਾਂ ਉਹ ਤਿੰਨ ਜਾਂ ਚਾਰ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ।
ਆਮ ਹੀ ਰੈਡੀਮੇਡ ਕੰਮ ਹੋ ਗਿਆ। ਰੈਡੀਮੇਡ ਹੁੰਦਾ ਇੰਨੀ ਮਿਹਨਤ ਕੋਈ ਵੀ ਨਹੀਂ ਕਰਦਾ, ਕਿਉਂਕਿ ਇਸ ਜੁੱਤੀ ਬਣਾਉਣ ਨੂੰ ਇੱਕ ਦਿਨ ਲੱਗਦਾ ਸਿਰਫ ਬਣਾਉਣ ਦਾ ਹੀ ਇੱਕ ਜੁੱਤੀ ਨੂੰ। ਟੋਟਲ A ਤੋਂ ਲੈ ਕੇ Z ਤੱਕ ਜਦੋਂ ਕੰਮ ਕਰਨਾ ਹੋਵੇ, ਤਿਆਰੀ ਵੀ ਤੇ ਸਮਾਈ ਵੀ, ਇੰਨੀ ਉਸ ਦੀ ਖਰਚਾ ਨਹੀਂ ਹੈਗਾ ਕਿ ਜਿੰਨੀ ਉਹਦੇ ਉੱਪਰ ਲੇਬਰ ਲੱਗ ਜਾਂਦੀ।
ਤੇ ਵੈਸੇ ਸਭ ਤੋਂ ਮਹਿੰਗੀ ਜੁੱਤੀ ਕਿੱਦੀ ਤਿਆਰ ਕੀਤੀ ਆ ਕਿਸੇ ਐਕਟਰ ਨੇ ਜਾਂ ਕਿਸੇ ਮਸ਼ਹੂਰ ਬੰਦਿਆਂ ਨੇ? ਕਦੀ ਪੋਲੀਟੀਸ਼ੀਅਨ ਆਏ ਨੇ ਇੱਥੇ ਲੈਣ ਕੋਈ ਵੱਡੇ ਵੱਡੇ?
ਸਾਡੇ ਕੋਲੋਂ ਜੁੱਤੀ ਜੀ ਅਸੀਂ ਤੇ ਨਹੀਂ ਜਾਣਦੇ, ਸਾਡੇ ਫਾਦਰ ਕਹਿੰਦੇ ਸੀ ਸਾਡੇ ਜੁੱਤੀ ਸਾਡੀ ਦੁਕਾਨ ਤੋਂ ਗਿਆਨੀ ਜੈਲ ਸਿੰਘ ਤੱਕ ਜੁੱਤੀ ਗਈ, ਰਾਸ਼ਟਰਪਤੀ ਤੱਕ।
ਅੱਛਾ, ਗਿਆਨੀ ਜੈਲ ਸਿੰਘ ਨੇ।
ਹਾਂਜੀ, ਸਾਡੇ ਇੱਥੇ ਹੁੰਦੇ ਸੀ, ਯਾਨੀ ਕਿ ਉਹ MLA ਦੇ ਨਹੀਂ ਬਣੇ ਸੀ, ਲੀਡਰ ਸੀ, ਸਾਡੀ ਹੋਸ਼ ਤੋਂ ਪਹਿਲਾਂ ਗੁਜ਼ਰ ਗਏ ਸੀ। ਠੀਕ ਹੈ ਜੀ। ਉਹ ਜੁੱਤੀ ਸਾਡੀ ਦੁਕਾਨ ਤੋਂ ਜਾ ਕੇ ਉਹਨਾਂ ਨੇ ਚੰਡੀਗੜ੍ਹ ਜੁੱਤੀਆਂ ਭੇਜੀਆਂ ਸੀ ਜਦੋਂ ਉਹ ਯਾਨੀ ਕਿ ਹੈਗੇ ਸੀ।
ਕਿਆ ਬਾਤ,
ਫਿਰ ਦਿੱਲੀ ਤੱਕ ਜੁੱਤੀਆਂ ਉਹ ਰਾਸ਼ਟਰਪਤੀ ਦੀਆਂ ਜੁੱਤੀਆਂ ਲੈ ਕੇ ਜਾਂਦੇ, ਉਹਨਾਂ ਦਾ ਪੈਰ 9.5 ਨੰਬਰ ਸਾਈਜ਼ ਸੀ ਰਾਸ਼ਟਰਪਤੀ ਦਾ।
ਕਿਆ ਬਾਤ।
ਹਾਂਜੀ, ਇੰਨੀ ਸਾਨੂੰ ਪਤਾ ਜੀ।
ਤੇ ਕਿੰਨੀ ਮਹਿੰਗੀ ਜੁੱਤੀ ਵੈਸੇ? ਸਭ ਤੋਂ ਸਸਤੀ ਤੇ ਤੁਸੀਂ ਦੱਸਤਾ ਕਿ ਚਲੋ 3-4 ਰੁਪਏ ਦੀ ਪੁਰਾਣੇ ਬਜ਼ੁਰਗਾਂ ਨੇ ਵੇਚੀ ਹੈ। ਅੱਜ ਤੱਕ ਸਭ ਤੋਂ ਮਹਿੰਗੀ ਤੇ ਸਭ ਤੋਂ ਸ਼ਾਨਦਾਰ ਜੁੱਤੀ ਕਿੰਨੇ ਦੀ ਵੇਚੀ ਹੈ?
ਅਸੀਂ ਆਹ ਹੁਣ ਪਾਕਿਸਤਾਨ ਦੀ ਜੁੱਤੀ ਹੈ ਜੀ, ਅਸੀਂ ਇਹ 1500 ਤੋਂ ਸਟਾਰਟ ਕਰਦੇ ਹਾਂ।
ਹਾਂ।
ਠੀਕ ਹੈ ਜੀ। ਆਹ ਜਿਹੜੀ ਵੈਰਾਈਟੀ ਹੈਗੀ ਇਹਨੂੰ ਖੁੱਸਾ ਕਹਿੰਦੇ ਆ, ਪਾਕਿਸਤਾਨੋਂ ਅਸੀਂ ਖੁਦ ਮੰਗਵਾਉਂਦੇ ਹਾਂ। ਆਹ ਖੁੱਸਾ ਪਾਕਿਸਤਾਨ ਦਾ ਬਣਿਆ, ਸਾਡੀ ਇਹਦੇ ਉੱਪਰ ਕੋਈ ਮੀਨਾਕਾਰੀ ਨਹੀਂ ਕੀਤੀ ਹੈਗੀ।
ਅੱਛਾ
ਆਹ ਟੋਟਲ ਹੀ ਇੰਡੀਆ 'ਚ ਨਹੀਂ ਬਣਦਾ, ਆਹ ਹੀ ਮੁਸਲਮਾਨ ਬਣਾਉਂਦੇ ਆ।
ਅੱਛਾ, ਇਹ ਦਿਖਾਇਓ ਪਹਿਲਾਂ, ਮੈਂ ਦਰਸ਼ਕਾਂ ਨੂੰ ਕਹੂੰਗਾ ਪਹਿਲਾਂ ਤੁਸੀਂ ਜੁੱਤੀ ਦੀ ਫਿਨਿਸ਼ਿੰਗ ਚੈੱਕ ਕਰੋ ਕਿ ਮਤਲਬ ਇੰਨੀ ਕੁ ਪਿਆਰੀ ਜੁੱਤੀ ਬਣੀ ਹੈ ਕਿ ਸ਼ਾਇਦ ਮੈਨੂੰ ਲੱਗਦਾ ਵੱਡੇ ਵੱਡੇ ਸ਼ੋਰੂਮ ਜਾਂ ਕੋਈ ਸੋਚ ਵੀ ਨਹੀਂ ਸਕਦੇ ਇਸ ਤਰੀਕੇ ਦਾ ਇੰਨੀ ਫਿਨਿਸ਼ਿੰਗ ਨਾਲ ਜੁੱਤੀ ਤਿਆਰ।
ਹਾਂਜੀ
ਭਾਜੀ, ਅੱਜ ਤੱਕ ਕਦੀ ਦਿਲ ਨਹੀਂ ਕੀਤਾ? ਹੁਣ ਤੇ ਵੈਸੇ ਹਰੇਕ ਯੁੱਗ ਦੇ ਵਿੱਚ ਨਾਲ ਨਾਲ ਵੱਧਦੇ ਮਸ਼ੀਨਾਂ ਆ ਗਈਆਂ, ਹਰੇਕ ਕੰਮ ਦੇ ਵਿੱਚ ਮਸ਼ੀਨ ਆ। ਤੁਹਾਡਾ ਨਹੀਂ ਦਿਲ ਕੀਤਾ ਕਿ ਮਸ਼ੀਨੀ ਫੈਕਟਰੀ ਸੈਟਅਪ ਲਾ ਲਈਏ, ਖਰਚਾ ਘਟੇਗਾ, ਲੇਬਰ ਘਟੇਗੀ ਤੇ ਕੰਮ ਵਧਾਵਾਂਗੇ?
ਵੀਰ ਜੀ, ਮਸ਼ੀਨਾਂ ਦਾ ਸਿਸਟਮ ਤੇ ਮੰਨ ਗਏ ਤੁਹਾਡੀ ਗੱਲ ਕਿ ਲੇਬਰ ਘੱਟ ਜਾਏਗੀ, ਲੇਕਿਨ ਇਹਦੇ ਉੱਪਰ ਮਸ਼ੀਨਾਂ ਬਣੀਆਂ ਨਹੀਂ ਹਾਲੇ ਤੱਕ। ਇਹਦੇ ਕੱਪੜੇ ਦੇ ਬੂਟ ਬਣਨ ਨੂੰ ਜਾਂ ਪਲਾਸਟਿਕ ਦੇ ਬੂਟ ਬਣਨ ਨੂੰ ਹਰ ਇੱਕ ਮਸ਼ੀਨਾਂ ਆ ਗਈਆਂ। ਜਦੋਂ ਆ ਮਸ਼ੀਨਾਂ ਦੇ ਉੱਪਰ ਕੰਮ ਆ ਜਾਂਦਾ ਤੇ ਆਹ ਅੱਜ ਕੰਮ ਨਹੀਂ ਸੀ ਬੰਦ ਹੋਣਾ, ਅੱਜ ਤੋਂ 20 ਸਾਲ ਪਹਿਲੋਂ ਹੀ ਬੰਦ ਹੋ ਜਾਣਾ ਸੀ।
ਅੱਛਾ, ਇਹ ਹੱਥੀ ਜੇ ਬਚਿਆ, ਹੱਥੀ ਕਰਕੇ ਬਚਿਆ।
ਜੇ ਆਹ ਹੱਥੀਂ ਕੰਮ ਕਰਕੇ ਜਿਹੜਾ ਥੋੜ੍ਹਾ ਬਹੁਤਾ ਕੰਮ ਹੈਗਾ ਨਾ, ਚਾਹੇ ਉਹ ਰੈਡੀਮੇਡ ਤੇ ਚਾਹੇ ਉਹ ਹੱਥ ਦਾ ਬਣਦਾ, ਉਹ ਸਿਰਫ ਇਸ ਕਰਕੇ ਬਚਿਆ ਵਾ ਕਿ ਆਹ ਹੱਥ ਨਾਲ ਕੰਮ ਹੁੰਦਾ। ਜੇ ਅੱਜ ਵੀ ਆਹ ਮਸ਼ੀਨਾਂ ਬਣ ਗਈਆਂ ਤੇ ਨਾਮੋ ਨਿਸ਼ਾਨ ਮਿਟ ਜਾਣੇ ਨੇ ਆ ਚਮੜੇ ਦੇ।
ਚਲੋ ਆਪਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਜਿਹੜੇ ਜੁੱਤੀਆਂ ਦੇ ਸ਼ੌਕੀਨ ਆ ਕਿ ਜ਼ਰੂਰ ਇੱਥੇ ਜੁੱਤੀਆਂ ਲੈਣ ਆਇਓ ਯਾਰ, ਭਾਜੀ ਹੋਣੀ ਬਹੁਤ ਮਿਹਨਤ ਕਰਦੇ ਆ। ਚਲੋ ਤੁਸੀਂ ਥੋੜਾ ਆਪਣਾ ਐਡਰੈਸ ਦੱਸ ਦਿਓ, ਜਿਹੜੇ ਵੀਰ ਦੇਖ ਰਹੇ ਆ ਜ਼ਰੂਰ ਜੁੱਤੀ ਲੈਣ ਆਉਣਗੇ, ਕਿਉਂਕਿ ਇਸ ਤਰੀਕੇ ਦੀ ਜੁੱਤੀਆਂ ਮੈਂ ਤੇ ਨਹੀਂ ਦੇਖੀਆਂ। ਉਹ ਵੀ ਜੁੱਤੀ ਦਿਖਾਓ, ਬੜੀ ਖਾਸ ਹੈ ਉਹ ਜਿਹੜੀ ਲਾਲ ਰੰਗ ਦੀ, ਇਹਦੇ ਚ ਕੀ ਸਪੈਸ਼ਲ ਹੈ, ਵੱਖਰਾ ਹੈ?
ਆਹ ਭਾਜੀ ਪਿਓਰ ਗੋਕੇ ਦੀ ਚਮੜੇ ਦੀ ਜੁੱਤੀ ਆ।
ਹਾਂ।
ਠੀਕ ਹੈ ਜੀ। ਇਹਦੇ ਵਿੱਚ ਆ ਗਰਮੀਆਂ 'ਚ ਜ਼ਿਆਦਾ ਚੱਲਦੀ ਆ। ਇਹਦੇ ਵਿੱਚ ਜਿੰਨਾ ਵੀ ਜਿਸ ਤਰ੍ਹਾਂ ਸਰੀਰ ਦਾ ਪਸੀਨਾ ਹੈਗਾ ਨਾ, ਇਹਨੇ ਜਿੰਨਾ ਵੀ ਡਿਫੈਕਟ ਤੁਹਾਡੇ ਸਰੀਰ 'ਚ ਇਹਨੇ ਪੀ ਜਾਣਾ।
ਤੇ ਭਾਜੀ ਵੈਸੇ ਪਹਿਲਾਂ ਜੁੱਤੀਆਂ ਲੋਕ ਆਮ ਵੀ ਪਾਏ ਫਿਰਦੇ ਸੀਗੇ ਬਜ਼ੁਰਗ, ਹੁਣ ਇਹ ਪੈਂਦੀ ਸਿਰਫ ਵਿਆਹ ਤੇ ਸ਼ੇਰਵਾਨੀ ਦੇ ਨਾਲ ਆ, ਨੌਜਵਾਨ ਹੀ ਪਾਉਂਦੇ ਆ, ਬਹੁਤ ਘੱਟ ਪਾਉਂਦੇ ਆ ਜਾਂ ਪੁਰਾਣੇ ਬਾਪੂ ਲੋਕ ਪਾਉਂਦੇ ਨੇ। ਇਹ ਇੰਨਾ ਵੱਡਾ ਬਦਲਾਵ ਤੁਸੀਂ ਅੱਖਾਂ ਸਾਹਮਣੇ ਦੇਖਿਆ?
ਹਾਂਜੀ ਵੀਰ ਜੀ, ਵੇਖਿਆ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਫਿਰ ਜਿਹੜਾ ਪੁਰਾਣਾ ਸਮਾਂ ਹੈਗਾ ਫਿਰ ਮੁੜ ਕੇ ਆਉਣ ਡਿਆ, ਕਿਉਂਕਿ ਆਹ ਚੀਜ਼ਾਂ ਬੰਦ ਹੋਣ ਕਰਕੇ ਨਵੇਂ ਅੱਜ ਦੇ ਮੁੰਡੇ ਜਿਹੜੇ ਹੈਗੇ ਨੇ ਬਾਕੀ ਚੀਜ਼ਾਂ ਕੀਮਤੀ ਪਾਉਂਦੇ ਨੇ, ਇਸ ਪਾਸੇ ਵੀ ਪੈਸੇ ਖਰਚਦੇ ਨੇ। ਸਾਈਆਂ ਹੁਣ ਸਾਨੂੰ ਸਾਈ ਦੇ ਕੇ ਫਿਰ 8-8 ਦਿਨਾਂ ਬਾਅਦ ਜੁੱਤੀ ਮਿਲਦੀ ਆ। ਪਹਿਲੋਂ ਸਾਨੂੰ ਸਾਈ ਦੇਣੀ ਪੈਂਦੀ ਆ। ਠੀਕ ਹੈ ਜੀ, ਮਿਲ ਜੇਗੀ ਤੇ ਅਸੀਂ ਦੇ ਦਿੰਦੇ ਹਾਂ, ਜੇ ਨਾ ਮਿਲੇ ਅਸੀਂ ਮੇਚਾ ਲੈ ਗਏ, ਉਹਨਾਂ ਨੂੰ ਕਲਰ ਡਿਜ਼ਾਈਨ ਪਸੰਦ ਕਰਾ ਕੇ ਫਿਰ ਅਸੀਂ ਵੇਚਦੇ ਹਾਂ ਉਹਨਾਂ ਨੂੰ।
ਹੁਣ ਵੈਸੇ ਬਾਹਰ ਨਹੀਂ ਜਾਂਦੀ ਜੁੱਤੀ, ਹੋਲਸੇਲ ਨਹੀਂ ਹੁੰਦੀ ਕਿਸੇ ਏਰੀਆ 'ਚ?
ਨਹੀਂ, ਅਸੀਂ ਹੋਲਸੇਲ ਦਾ ਨਹੀਂ ਕੰਮ ਭਾਜੀ, ਸਾਡਾ ਹੁਣ ਜੀ ਲੋਕਲ ਹੀ ਇੱਥੇ ਦੁਕਾਨ 'ਤੇ ਕੰਮ ਆ।
ਰਿਟੇਲ ਹੀ ਹੈ। ਚਲੋ ਦੱਸ ਦਿਓ ਲੋਕਾਂ ਨੂੰ ਥੋੜ੍ਹਾ ਜਿਹਾ ਐਡਰੈਸ, ਲੋਕੀ ਆ ਜਾਣਗੇ ਤੁਹਾਡੇ ਕੋਲ।
ਹਾਂਜੀ ਵੀਰ ਜੀ, ਸਾਡੀ ਦੁਕਾਨ ਦਾ ਜੀ ਲਖਬੀਰ ਸਿੰਘ ਦੇ ਨਾਂ 'ਤੇ ਦੁਕਾਨ ਆ, ਮਰਾਦਪੁਰਾ ਰੋਡ ਪੈ ਜਿਹਦਾ ਜੀ, ਲਾਗੇ ਆਪਣੇ ਦੁਸਹਿਰਾ ਗਰਾਊਂਡ ਦੇ ਚਰਚ ਆ ਬੈਕ ਸਾਈਡ ਦੇ, ਠੀਕ ਹੈ ਜੀ, ਅਤੇ ਤਰਨਤਾਰਨ ਸ਼ਹਿਰ ਆ, ਗੁਰੂ ਅਰਜਨ ਦੇਵ ਜੀ ਦੀ ਨਗਰੀ ਆ।
ਬਹੁਤ ਲੋਕਾਂ ਨੇ ਆਉਣਾ, ਹੋਰ ਪੱਤਰਕਾਰਾਂ ਨੇ ਵੀ ਆਉਣਾ ਤੁਹਾਡੇ ਕੋਲ ਤੁਹਾਡੀ ਜੁੱਤੀ ਦੀ ਕਹਾਣੀ ਸੁਣਨ। ਤੇ ਸਭ ਨੂੰ ਆਪਾਂ ਇਹੀ ਮੈਸੇਜ ਦੇਣਾ ਕਿ ਨੌਜਵਾਨ ਜਿਹੜੇ ਦੇਖ ਰਹੇ ਨੇ ਜਾਂ ਜਿਹੜੇ ਲੈਦਰ ਬੂਟ ਜਿਹੜੇ ਨਵੇਂ ਸ਼ੋਰੂਮ ਵਾਲੇ, ਉਹਨਾਂ ਨੂੰ ਵੀ ਦਿਲ 'ਚ ਸੁਨੇਹਾ ਹੈਗਾ ਦੇਣ ਨੂੰ।
ਹਾਂਜੀ ਵੀਰ ਜੀ, ਸਾਡਾ ਹੁਣ ਆਹ ਜਿਹੜੀ ਪਾਕਿਸਤਾਨ ਨੂੰ ਅਸੀਂ ਮੰਗਵਾਉਂਦੇ ਹਾਂ, ਉੱਚੇ ਸ਼ੋਅਰੂਮਾਂ ਦੇ ਨੇ, ਉਹ ਉੱਚੇ ਰੇਟ ਸਾਡੇ ਨਾਲੋਂ 4-4 5-5 ਗੁਣਾ ਰੇਟ ਉੱਚੇ ਨੇ ਉਹਨਾਂ ਦੇ, ਠੀਕ ਹੈ, ਗੋਲਡਨ ਟੈਂਪਲ ਲਾਗੇ। ਲੇਕਿਨ ਸਾਡੇ ਕੋਲੋਂ ਜਿਹੜਾ ਖੁੱਸਾ ਹੈਗਾ ਉਹਨਾਂ ਦੇ ਰੇਟਾਂ ਨਾਲੋਂ 5-5 ਗੁਣਾ ਥੱਲੇ ਰੇਟ ਆ। ਠੀਕ ਹੈ ਜੀ, ਉਹਨਾਂ ਦੇ ਜਿਹੜੇ ਸ਼ੋਅਰੂਮ ਕਰੋੜਾਂ ਰੁਪਏ ਦੇ ਨੇ, ਕਿਉਂਕਿ ਉਹਨਾਂ ਨੇ ਖਰਚੇ ਜ਼ਿਆਦੇ ਨੇ। ਜਦੋਂ ਟੂਰਿਸਟ ਆਉਂਦਾ, ਹੁਣ ਸਾਡੇ ਕੋਲ ਦੁਆਬੇ ਦਾ ਟੂਰਿਸਟ ਆਉਂਦਾ, ਠੀਕ ਹੈ ਜੀ, ਉੱਥੋਂ ਜਿਹੜੀ ਚੀਜ਼ ਪਸੰਦ ਕਰਦੇ ਆ, ਸਾਡੀ ਹੁਣ ਵੀਡੀਓ ਵੇਖ ਕੇ ਸਾਡੇ ਕੋਲ ਆਉਂਦੇ ਨੇ। ਠੀਕ ਹੈ ਜੀ, ਆਹ ਜਿਹੜਾ ਖੁੱਸਾ ਅਗਲਾ ਜਿਹੜਾ ਚੀਜ਼ ਵੇਖ ਲੈਂਦਾ, ਅਗਲਾ ਸਪੈਸ਼ਲ ਮੰਗਵਾਉਂਦਾ ਸਾਡੇ ਕੋਲੋਂ। ਹਾਂਜੀ।
ਧੰਨਵਾਦ ਭਾਜੀ। ਦੋ ਗੱਲਾਂ ਬਾਪੂ ਜੀ ਨਾਲ ਵੀ ਕਰਨੀਆਂ। ਬਾਪੂ ਜੀ, ਬੜਾ ਵੱਡਾ ਤਜਰਬਾ ਤੁਹਾਡਾ ਤੇ ਬੜੀ ਬੜੀ ਉਮਰ ਕੱਟ ਲਈ ਤੁਸੀਂ ਜੁੱਤੀ ਬਣਾਉਂਦੇ ਬਣਾਉਂਦੇ। ਚਲੋ ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਆ। ਬਾਪੂ ਜੀ, ਕਿੰਨੇ ਸਾਲ ਹੋ ਗਏ ਆਪਾਂ ਨੂੰ ਇਹ ਕੰਮ ਕਰਦੇ ਹੋਏ?
70 ਸਾਲ ਹੋ ਗਏ ਆ।
70 ਸਾਲ ਹੋ ਗਏ ਆ।
ਹਾਂ,
ਤੇ ਬਾਪੂ ਜੀ, ਕਿੰਨਾ ਕੁ ਬਦਲਾਵ ਦੇਖਿਆ, ਕੀ ਰੇਟ ਵੇਚਿਆ ਸੀਗਾ ਪਹਿਲਾਂ ਜੁੱਤੀ ਦਾ?
ਪਹਿਲਾਂ ਚਮੜਾ ਸਸਤਾ ਸੀ, ਜੁੱਤੀ ਦਾ ਰੇਟ ਵੀ ਸਸਤਾ ਸੀ, ਅਤੇ ਹੁਣ ਚਮੜਾ ਮਹਿੰਗਾ ਹੋ ਗਿਆ, ਉਹਦੇ ਹਿਸਾਬ ਨਾਲ ਜੁੱਤੀ ਮਹਿੰਗੀ ਹੋ ਗਈ ਹੈ।
ਕਹਿੰਦੇ ਰਾਸ਼ਟਰਪਤੀ ਨੇ ਵੀ ਇਸ ਦੁਕਾਨ ਦੀ ਜੁੱਤੀ ਪਾਈ ਆ, ਗਿਆਨੀ ਜੈਲ ਸਿੰਘ ਨੇ, ਕਹਿੰਦੇ ਬੜੇ ਬੜੇ ਲੋਕ ਲੈ ਕੇ ਜਾਂਦੇ ਰਹੇ ਆ, ਇਹ ਗੱਲ ਸੱਚੀ ਹੈ ਜੀ?
ਆ ਪਾਈ ਉਹਨੇ ਵੀ। ਹਾਂਜੀ, ਬਾਹਰ ਵੀ ਜਾਂਦੀਆਂ ਜੁੱਤੀਆਂ ਸਾਡੀਆਂ ਪਾਕਿਸਤਾਨੀ ਜਿਹੜੀਆਂ ਆ, ਉਹ ਜਲਸੇ ਦੇ ਵਾਪਸ ਖੁੱਸੇ ਆ, ਬਾਹਰ ਜਾਂਦੇ ਆ, ਮੁੰਡੇ ਲਈ ਜਾਂਦੇ, ਵਪਾਰ ਲਈ ਜਾਂਦੇ ਆ।
ਬਾਪੂ ਜੀ, ਖਾਸੀਅਤ ਵੈਸੇ ਬੜੀ ਹੈ ਜੁੱਤੀ ਦੇ ਵਿੱਚ, ਆਪਾਂ ਉਹ ਤੇ ਜਾਣ ਲਈਏ, ਲੇਕਿਨ ਕਹਿੰਦੇ ਹੁਣ ਨੌਜਵਾਨ ਜਿਹੜੇ ਪਸੰਦ ਨਹੀਂ ਕਰਦੇ ਲੈਦਰ ਬੂਟ, ਸਪੋਰਟ ਸ਼ੂਜ਼, ਬੜੀਆਂ ਚੀਜ਼ਾਂ ਨਵੀਆਂ ਆ ਗਈਆਂ। ਤੇ ਵੈਸੇ ਫਰਕ ਕਿੰਨਾ ਕੁ ਹੈ ਜੇ ਆਪਾਂ ਇਹ ਪੈਰ 'ਚ ਪਾਈ ਹੋਵੇ ਤੇ ਉਹ ਪੈਰ 'ਚ ਪਾਇਆ ਹੋਵੇ?
ਇਹਦਾ ਫਾਇਦਾ ਵਧੀਆ ਲੱਗਦੀ ਹੈ, ਇਹ 'ਚ ਬਾਸ਼ਨਾ ਨਹੀਂ ਆਉਂਦੀ। ਉਹ ਜਿਹੜਾ ਬੂਟ ਪਾਇਆ ਉਹ 'ਚ ਮੁਸ਼ਕ ਆਉਂਦਾ ਆ, ਉਹ ਖਰਾਬ ਕਰਦਾ ਪੈਰ ਨੂੰ। ਇਹ ਚਮੜੇ ਦੀ ਜੁੱਤੀ ਪਾ ਲਓ, ਵਧੀਆ ਰਹਿੰਦੀ ਆ।
ਤੇ ਡਾਕਟਰ ਵੀ ਕਹਿੰਦੇ ਵੈਸੇ ਅੱਜ ਕੱਲ੍ਹ ਅੱਧਿਆਂ ਲੋਕਾਂ ਦੇ ਪੈਰ ਫਲੈਟ ਹੋ ਗਏ ਆ, ਕਈਆਂ ਨੂੰ ਕੋਈ ਪ੍ਰੋਬਲਮ ਆ, ਕਈਆਂ ਦੇ ਗੋਡੇ ਦੁਖਦੇ ਆ, ਲੱਤਾਂ ਦੁਖਦੀਆਂ, ਇਹੀ ਕਾਰਨ ਆ।
ਉਹ ਇਸੇ ਕਰਕੇ ਹੀ ਆ, ਇਸੇ ਕਾਰਨ ਹੀ ਆ, ਜਿਹੜੀ ਰਬੜ ਦੇ ਬੂਟ ਪਾਉਂਦੇ ਆ ਉਹ 'ਚ ਸੁੱਕਦਾ ਨਹੀਂ। ਇਹ ਚਮੜੇ ਦੀ ਜੁੱਤੀ 'ਚ ਪਾ ਲਓ, ਪੈਰ ਸੁੱਕ ਜਾਂਦਾ ਆ, ਵਧੀਆ ਰਹਿੰਦਾ।
ਧੰਨਵਾਦ, ਬਹੁਤ ਬਹੁਤ ਧੰਨਵਾਦ।
ਹਾਂਜੀ।
ਸੋ ਬਿਲਕੁਲ ਬੜੀ ਵਧੀਆ ਕਹਾਣੀ ਆ। ਵੇਖੋ ਮਿਹਨਤ ਕਿੰਨੀ ਹੈ ਇਸ ਜੁੱਤੀ ਨੂੰ ਬਣਾਉਣ ਦੇ ਵਿੱਚ। ਕੈਮਰਾ ਸਾਥੀ ਨੂੰ ਕਹੂੰਗਾ ਤਸਵੀਰਾਂ ਦਿਖਾਣ ਕਿ ਚਮੜਾ ਜਿਹੜਾ ਇਸ ਤਰੀਕੇ ਨਾਲ ਇੱਥੇ ਸੁਕਾ ਕੇ ਡਾਈ ਕਰਕੇ ਉਹਨੂੰ ਬਣਾਇਆ ਜਾਂਦਾ, ਖਾਸ ਧਾਗਾ ਯੂਜ਼ ਕੀਤਾ ਜਾਂਦਾ, ਜਿਹੜਾ ਤਿੱਲਾ ਹੁੰਦਾ ਉਹ ਪਾਕਿਸਤਾਨ ਤੋਂ ਆਉਂਦਾ, ਡਿਜ਼ਾਈਨ ਕਈ ਇਸ ਤਰੀਕੇ ਦੇ ਨੇ ਜਿਹੜੇ ਪਾਕਿਸਤਾਨ ਤੋਂ ਆਉਂਦੇ ਨੇ।
ਜ਼ਰੂਰੀ ਨਹੀਂ ਹੈ ਕਿ ਜੁੱਤੀ ਲੋਕ ਕਹਿੰਦੇ ਸਿਰਫ ਪਾਕਿਸਤਾਨ 'ਚ ਹੀ ਬਣਦੀ ਹੈ, ਪੰਜਾਬ ਦੇ ਵਿੱਚ ਵੀ ਬਣਦੀ ਹੈ। ਬੜਾ ਵਧੀਆ ਸੁਨੇਹਾ ਦਿੱਤਾ ਬਾਪੂ ਜੀ ਹੋਣਾ ਨੇ ਕਿ ਜ਼ਰੂਰ ਇੱਥੇ ਆ ਕੇ ਜੁੱਤੀਆਂ ਦੀ ਖਰੀਦਦਾਰੀ ਕਰਨੀ ਆਪਾਂ ਤੇ ਇਹਨਾਂ ਦਾ ਜਿਹੜਾ ਸਾਥ ਦੇਣਾ ਹੈ, ਕਿਉਂਕਿ ਬਹੁਤ ਮਿਹਨਤ ਕੀਤੀ ਹੈ, ਪੁਰਾਣੀ ਦੁਕਾਨ ਹੈ ਬਹੁਤ ਜ਼ਿਆਦੀ। ਸੋ ਬਿਲਕੁਲ ਤੁਸੀਂ ਇੱਥੇ ਆ ਸਕਦੇ ਹੋ ਤੇ ਜੁੱਤੀਆਂ ਦੀ ਸ਼ਾਪਿੰਗ ਕਰ ਸਕਦੇ ਹੋ ਤੇ ਇਸ ਜਿਹੜੀ ਜੁੱਤੀ ਦਾ ਆਨੰਦ ਹੈ ਉਹ ਲੈ ਸਕਦੇ ਹੋ, ਕਿਉਂਕਿ ਪੈਰ ਦੇ ਵਿੱਚ ਪਾ ਕੇ ਕਹਿੰਦੇ ਵੱਖਰਾ ਹੀ ਆਰਾਮ, ਵੱਖਰਾ ਹੀ ਜਿਹੜਾ ਸਕੂਨ ਮਿਲਦਾ। ਸੋ ਬਿਲਕੁਲ ਅਜਿਹੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।